ਇੱਕ ਸੋਹਣੀ ਸੁਨੱਖੀ ਮੁਟਿਆਰ ਦਾ ਵਿਆਹ ਕਿਸੇ ਕਾਲੇ ਰੰਗ ਦੇ ਮਾਹੀਏ ਦੇ ਨਾਲ ਹੋ ਜਾਂਦਾ ਹੈ। ਉਹ ਮੁਟਿਆਰ ਜਿਹਦੀ ਕਦੇ ਪੇਕੇ ਪਿੰਡ ਕੁੜੀਆਂ ਤੇ ਸਰਦਾਰੀ ਸੀ, ਜਦੋਂ ਆਪਣੇ ਮਾਹੀ ਨਾਲ ਪੇਕੇ ਪਿੰਡ ਫੇਰਾ ਪਾਉਣ ਵਾਸਤੇ ਆਉਂਦੀ ਹੈ, ਉਹਦੀਆਂ ਸਹੇਲੀਆਂ ਵੇਖ ਕੇ ਹੱਸਦੀਆਂ। ਉਹ ਸੋਚਦੀ ਹੈ ਇਹ ਤਾਂ ਹੱਸਦੀਆਂ ਮੇਰੇ ਘਰ ਵਾਲੇ ਦਾ ਰੰਗ ਕਾਲਾ ਹੈ। ਮਨ ਦੇ ਵਿੱਚ ਹੀਣ ਭਾਵਨਾ ਪੈਦਾ ਹੋ ਜਾਂਦੀ ਹੈ। ਪਰ ਉਹ ਪੰਜਾਬਣ ਮੁਟਿਆਰ ਜਿਸ ਨੇ ਗੁਰੂ ਮਹਾਰਾਜ ਦੇ ਅੱਗੇ ਪੱਲਾ ਫੜਿਆ, ਭਾਵੇਂ ਬੋਲ ਤਾਂ ਕੁਝ ਨਹੀਂ ਸਕਦੀ ਸੀ, ਪਰ ਦਿਲ ਵਾਲੇ ਅਰਮਾਨ ਦਿਲ ਦੇ ਵਿੱਚ ਦੱਬ ਘੁੱਟ ਕੇ ਨਹੀਂ ਰਹਿ ਸਕਦੇ ਸੀ। ਇੱਕ ਨਾ ਇੱਕ ਦਿਨ ਦਿਲ ਵਾਲੀ ਗੱਲ ਬੁੱਲੀਆਂ ਤੱਕ ਆ ਜਾਂਦੀ ਹੈ। ਮੁਟਿਆਰ ਕੀ ਕਹਿੰਦੀ ਹੈ, ਗੱਭਰੂ ਕੀ ਜਵਾਬ ਦਿੰਦਾ ਹੈ ਜੀ?
ਮੈਂ ਕੁੜੀਆਂ ਵਿੱਚ ਕਹਾਉਂਦੀ ਸੀ, ਮੈਂ ਕੁੜੀਆਂ ਵਿੱਚ ਕਹਾਉਂਦੀ ਸੀ, ਮਨ ਚਾਹੀ ਚੀਜ਼ ਹੰਢਾਉਂਦੀ ਸੀ। ਮੈਂ ਕੁੜੀਆਂ ਵਿੱਚ ਕਹਾਉਂਦੀ ਸੀ, ਮਨ ਚਾਹੀ ਚੀਜ਼ ਹੰਢਾਉਂਦੀ ਸੀ। ਮੈਨੂੰ ਕੱਖੋਂ ਹੌਲੀ ਕਰ ਛੱਡਿਆ, ਕੱਖੋਂ ਹੌਲੀ ਕਰ ਛੱਡਿਆ, ਬਸ ਇੱਕੋ ਗੱਲ ਦੇ ਪਾਲੇ ਨੇ।
ਆਏ ਹਾਏ, ਉਹ ਕਿਹੜਾ?
ਕੁੜੀਆਂ ਵਿੱਚ ਕਦਰ ਘਟਾ ਦਿੱਤੀ, ਤੇਰੇ ਮਾਹੀਆ ਵੇ ਰੰਗ ਕਾਲੇ ਨੇ। ਕੁੜੀਆਂ ਵਿੱਚ ਟੌਰ ਘਟਾ ਦਿੱਤੀ, ਤੇਰੇ ਮਾਹੀਆ ਵੇ ਰੰਗ ਕਾਲੇ ਨੇ।
ਰੰਗ ਕਾਲਾ ਗੋਰਾ ਦੋ ਬੱਲੀਏ, ਹੁਣ ਕੁਝ ਨਹੀਂ ਸਕਦਾ ਹੋ ਬੱਲੀਏ। ਗੱਲ ਇੰਨੀ ਹੈ ਵੀ ਇਹ ਬਾਹਰਲੇ ਮੁਲਕ ਵਾਲਾ ਅੰਗਰੇਜ਼ਾਂ ਵਾਲਾ ਕੰਮ ਨਹੀਂ ਵੀ ਵਿਆਹ ਕਰਾਉਣ ਚ ਰਹੇਗੀ। ਸਾਡੇ ਭਾਈ ਜੀ ਤਸੱਲੀ ਬਖਸ਼ ਕੋਕੇ ਲਾ ਕੇ ਸਵਾ ਕਿਲੋ ਦੇਸੀ ਘਿਓ ਦੀ ਦੇਗ ਵੰਡ ਦਿੰਦਾ ਉੱਤੋਂ ਦੀ, ਮੁੜ ਕੇ ਖਹਿੜਾ ਨਹੀਂ ਜੁੜਦਾ ਮੇਰਾ। ਰੰਗ ਕਾਲਾ ਗੋਰਾ ਦੋ ਬੱਲੀਏ, ਹੁਣ ਕੁਝ ਨਹੀਂ ਸਕਦਾ ਹੋ ਬੱਲੀਏ। ਜਦ ਸਾਂਭ ਸਾਂਭ ਕੇ ਰੱਖੀ ਮੈਂ, ਜਦ ਸਾਂਭ ਸਾਂਭ ਕੇ ਰੱਖੀ ਮੈਂ, ਤੇਰੇ ਹਾਣ ਦੀਆਂ ਸਭ ਰੋਣਗੀਆਂ। ਨਹੀਂ ਆ ਤੇਰੇ ਗੋਲ ਮੋਲ ਜੇ। ਗੱਲ ਇੰਨੀ ਹੈ ਆ ਬਾਈ, ਜਿਹੜੇ ਮੇਰੇ ਵਾਂਗੂ ਢਿੱਡ ਥੋੜੇ ਜਿਹੇ ਵੱਧ ਕਰੀ ਬੈਠੇ ਆ ਨਾ ਗਾਂਹ ਨੂੰ, ਘਬਰਾਇਆ ਨਾ ਕਰੋ ਬਾਈ, ਏਅਰ ਬੈਗ ਮਹਿੰਗੀਆਂ ਗੱਡੀਆਂ 'ਚ ਹੁੰਦੇ ਆ, ਮਰੂਤੀਆਂ 'ਚ ਨਹੀਂ ਹੁੰਦੇ, ਸਮਝ ਗਏ?
ਰੰਗ ਕਾਲਾ ਗੋਰਾ ਦੋ ਬੱਲੀਏ, ਹੁਣ ਕੁਝ ਨਹੀਂ ਸਕਦਾ ਹੋ ਬੱਲੀਏ। ਜਦ ਸਾਂਭ ਸਾਂਭ ਕੇ ਰੱਖੀ ਮੈਂ, ਸਾਂਭ ਸਾਂਭ ਕੇ ਰੱਖੀ ਮੈਂ, ਤੇਰੇ ਹਾਣ ਦੀਆਂ ਸਭ ਰੋਣਗੀਆਂ। ਨੀ ਤੇਰੇ ਨਰਮ ਸੁਭਾਅ ਦੇ ਕੰਤ ਦੀਆਂ ਤੇਰੇ ਪੇਕੀ ਗੱਲਾਂ, ਤੇਰੇ ਪੇਕੀ ਗੱਲਾਂ ਹੋਣਗੀਆਂ।
ਹੁਣ ਪਿੰਡ ਪੇਕਿਆਂ ਦੇ ਜਾ ਕੇ ਮੈਂ, ਪਿੰਡ ਪੇਕਿਆਂ ਦੇ ਜਾ ਕੇ ਮੈਂ ਤੁਰਦੀ ਨਾ ਉੱਚਾ ਸਿਰ ਕਰਕੇ।
ਕੀ ਗੱਲ ਛੱਤਾਂ ਨਹੀਂ ਵੀ ਲਿਆਵਾਂ ਸਾਡੇ ਵਾਲਾ ਕੰਡਾ ਮਿਸਤਰੀ।
ਹੁਣ ਪਿੰਡ ਪੇਕਿਆਂ ਦੇ ਜਾ ਕੇ ਮੈਂ, ਪਿੰਡ ਪੇਕਿਆਂ ਦੇ ਜਾ ਕੇ ਮੈਂ ਤੁਰਦੀ ਨਾ ਉੱਚਾ ਸਿਰ ਕਰਕੇ। ਕਦੇ ਹਾਣ ਦਿਆਂ ਨਾਲ ਹਾਣ ਦਿਆ, ਹਾਣ ਦੀਆਂ ਨਾਲ ਹਾਣ ਦਿਆ, ਵੇਖੀ ਨਾ ਦਿਲ ਦੀ ਗੱਲ ਕਰਕੇ। ਹੁਣ ਹਿੱਕ ਕੱਢ ਕੇ ਨਾ ਬੋਲ ਸਕਾਂ, ਹਿੱਕ ਕੱਢ ਕੇ ਨਾ ਬੋਲ ਸਕਾਂ, ਲੱਗ ਗਏ ਜੀਵ ਨੂੰ ਤਾਲੇ ਨੇ। ਕੁੜੀਆਂ ਵਿੱਚ ਕਦਰ ਘਟਾ ਦਿੱਤੀ ਤੇਰੇ ਮਾਹੀਆ ਵੇ ਰੰਗ ਕਾਲੇ ਨੇ। ਕੁੜੀਆਂ ਵਿੱਚ ਟੌਰ ਘਟਾ ਦਿੱਤੀ ਤੇਰੇ ਮਾਹੀਆ ਵੇ ਰੰਗ ਕਾਲੇ ਨੇ।
ਤੂੰ ਨਵੀਂ ਨਵੇਲੀ ਆਈ ਨੀ, ਨਵੀਂ ਨਵੇਲੀ ਆਈ ਨੀ, ਹੌਲੀ ਹੌਲੀ ਸਭ ਮੰਨੇਗੀ। ਹੁਣ ਨਿੰਦਿਆ ਮੇਰੀ ਕਰਦੀ ਐ ਫਿਰ
ਫੇਰ ਕੀ ਕਰੂੰਗੀ?
ਫਿਰ ਸਿਫਤਾਂ ਦੇ ਪੁਲ ਬੰਨੇਗੀ। ਹੁਣ ਨਿੰਦਿਆ ਮੇਰੀ ਕਰਦੀ ਐ ਫਿਰ ਸਿਫਤਾਂ ਦੇ ਪੁਲ ਬੰਨੇਗੀ। ਤੈਨੂੰ ਸੁਖੀ ਵੇਖ ਤੇਰੇ ਹਾਣ ਦੀਆਂ, ਸੁਖੀ ਵੇਖ ਤੇਰੇ ਹਾਣ ਦੀਆਂ, ਚੁੰਨੀ ਵਿੱਚ ਨੱਕ ਲਗਾਉਣਗੀਆਂ। ਤੇਰੇ ਨਰਮ ਸੁਭਾਅ ਦੇ ਕੰਤ ਦੀਆਂ ਤੇਰੇ ਪੇਕੀ ਗੱਲਾਂ, ਤੇਰੇ ਪੇਕੀ ਗੱਲਾਂ ਹੋਣਗੀਆਂ।
ਜਦੋਂ ਹੋਊ ਉਦੋਂ ਵੇਖੀ ਜਾਊ, ਹੋਊ ਉਦੋਂ ਵੇਖੀ ਜਾਊ, ਪਰ ਹਾਲੇ ਨਾ ਕੁਝ ਪੱਲੇ ਵੇ। ਜਦੋਂ ਹੋਊ ਉਦੋਂ ਵੇਖੀ ਜਾਊ, ਹੋਊ ਉਦੋਂ ਵੇਖੀ ਜਾਊ, ਪਰ ਹਾਲੇ ਨਾ ਕੁਝ ਪੱਲੇ ਵੇ। ਜਦ ਰਲ ਮਿਲ ਬੈਠਣ ਹਾਣ ਦਿਆ, ਰਲ ਮਿਲ ਬੈਠਣ ਹਾਣ ਦਿਆ, ਰੰਗ ਤੇਰੇ ਦੀ ਗੱਲ ਚੱਲੇ ਵੇ। ਰਲ ਮਿਲ ਬੈਠਣ ਹਾਣ ਦਿਆ, ਰੰਗ ਤੇਰੇ ਦੀ ਗੱਲ ਚੱਲੇ ਵੇ। ਮੈਂ ਸੁਣ ਸੁਣ ਗੱਲਾਂ ਹਾਣ ਦਿਆ, ਸੁਣ ਸੁਣ ਗੱਲਾਂ ਹਾਣ ਦਿਆ, ਰੋ ਰੋ ਕੇ ਨੈਣ ਗਵਾਲੇ ਵੇ। ਕੁੜੀਆਂ ਵਿੱਚ ਕਦਰ ਘਟਾ ਦਿੱਤੀ ਤੇਰੇ ਮਾਹੀਆ ਵੇ ਰੰਗ ਕਾਲੇ ਨੇ। ਕੁੜੀਆਂ ਵਿੱਚ ਟੌਰ ਘਟਾ ਦਿੱਤੀ ਤੇਰੇ ਮਾਹੀਆ ਵੇ ਰੰਗ ਕਾਲੇ ਨੇ।
ਤੂੰ ਨਿਆਣਪੁਣੇ ਵਿੱਚ ਨਹੀਂ ਚੱਲੀਏ, ਪੁੱਠੇ ਵਹਿਣਾਂ ਵਿੱਚ ਵਹਿ ਚੱਲੀ। ਤੂੰ ਨਿਆਣਪੁਣੇ ਵਿੱਚ ਨਹੀਂ ਚੱਲੀਏ, ਪੁੱਠੇ ਵਹਿਣਾਂ ਵਿੱਚ ਵਹਿ ਚੱਲੀ। ਜਦ ਕਾਰ ਨਨੋਵਾ ਢਿੱਲੋਂ ਦੀ ਆਪਾਂ ਨੂੰ ਸ਼ਿਮਲੇ ਲੈ ਚੱਲੀ। ਤੱਕ ਭੁੱਖਿਆਂ ਵਾਲੀ ਵਾਲੇ ਨੂੰ, ਭੁੱਖਿਆਂ ਵਾਲੀ ਵਾਲੇ ਨੂੰ ਉਹ ਤੇ ਲਵਾਰ ਵਿੱਚ ਜਾਣਗੀਆਂ। ਤੇਰੇ ਨਾਲ ਕੰਤ ਦੀਆਂ ਤੇਰੇ ਪੇਕੀ ਗੱਲਾਂ, ਤੇਰੇ ਪੇਕੀ ਗੱਲਾਂ ਹੋਣਗੀਆਂ।